ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਭਾਜੀ ਉਹਨਾਂ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਹਾਂ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਟੋਟਲ 5 ਨਗ ਹੋਣਗੇ ਮੱਝਾਂ ਦੇ ਵਿੱਚ ਤੇ ਪੰਜੇ ਮੱਝਾਂ ਜਿਹੜੀਆਂ ਸੂਈਆਂ ਸਾਈਆਂ ਹੋਣਗੀਆਂ ਜੀ। ਇੱਕ ਮੱਝ ਦਾ ਬੱਚਾ ਤੇ ਬਾਕੀ ਚਾਰ ਮੱਝਾਂ ਜਿਹੜੀਆਂ ਪਹਾੜੇ ਦੇ ਮਿਲਦੀ ਹੈ ਨਾ ਜੀ। ਡਿਟੇਲ ਇਹਨਾਂ ਨਗਾਂ ਦੀ ਆਪਾਂ ਸਾਰੀ ਭਾਜੀ ਗੁਰਵਰਿਆਮ ਸਿੰਘ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਗੱਲਬਾਤ ਕਰਕੇ ਡਿਟੇਲ ਸਾਰੀ ਭਾਜੀ ਕੋਲ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਬਾਈ ਜੀ, ਠੀਕ ਠਾਕ ਹੋ?
ਵਧੀਆ ਵਧੀਆ ਜੀ। ਹੋਰ ਖਹਿਰਾ ਡੇਅਰੀ ਫਾਰਮ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਇਹੋ ਹੀ ਰਿਕੁਐਸਟ ਬੇਨਤੀ ਕਰਦੇ ਜੀ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਫੋਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਨਾਮ ਜੇ ਪ੍ਰਤਾਪ ਸਿੰਘ ਸ਼ਾਹ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਜੀ। ਜੀ।
ਮੋਬਾਈਲ ਨੰਬਰ ਜੀ 6284444127, 6284414127।
ਠੀਕ ਹੈ ਜੀ।
ਹਾਂਜੀ ਹਾਂਜੀ।
ਪੰਜ ਨਗ ਆਪਣੇ ਕੋਲ ਟੋਟਲ?
ਪੰਜ ਨਗ ਹੈ ਜੀ।
ਠੀਕ ਹੈ ਜੀ।
ਨਗਦ ਭਾਈ 10 ਹੀ ਡੰਗਰ ਵੇਗੋ ਗਏ ਵਿੱਚੋਂ ਤੇ ਪੰਜ ਨਗ ਹੋਣਗੇ।
ਹਾਂਜੀ ਹਾਂਜੀ।
ਫੇਰ ਦਉ ਤਿੰਨਾਂ ਦਿਨਾਂ ਨੂੰ ਪਾਵਾਂਗੇ ਆਪਾਂ ਵੀਡੀਓ, ਅਗਲੀ ਵੀਡੀਓ ਚ ਕੋਸ਼ਿਸ਼ ਕਰਾਂਗੇ 15 ਨਗ ਹੋਣ।
15 ਨਗ ਨੇ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਇੱਕ ਦਾ ਚਾਰ ਬਿਨਾਂ ਬੱਚੇ ਹੈ ਨਾ ਜੀ,
ਹੁਣ ਇੱਕ ਬੱਚੇ ਵਾਲੀ ਜੀ ਤੇ ਚਾਰ ਬਿਨਾਂ ਬੱਚਿਆਂ ਤੋਂ, ਤੇ ਭਾਅ ਛੋਟੇ ਵੱਡੇ ਹੋਣਗੇ ਸਾਰੇ।
ਸਾਰੇ ਮਤਲਬ ਜਿੱਦਾਂ ਦੀ ਪਹੂ ਦਿੰਦੇ ਰਹੋ।
ਤੇ ਹਾਂਜੀ ਹਾਂਜੀ। ਬਾਕੀ ਬੇਨਤੀ ਇਹੋ ਹੀ ਹੁੰਦੀ ਆਪਣੀ ਕਿ ਵੀਡੀਓ ਪਰਿਵਾਰ ਦੇ ਵਿੱਚ ਭੈਣ ਭਰਾ ਜਿਹਨੇ ਵੀ ਡੰਗਰ ਲੈਣਾ ਬਹਿ ਕੇ ਵੇਖੋ ਸ਼ੁਰੂ ਤੋਂ ਲੈ ਕੇ ਐਂਡ ਤੱਕ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ।
ਤਸੱਲੀ ਨਾਲ ਉਹਦੀਆਂ ਵੀਡੀਓ ਵੇਖਣਾ ਨਾ ਜੀ।
ਹਾਂ, ਸਾਈ ਬਿਆਨੇ ਦਾ ਸਮਾਂ ਜਿਹੜਾ ਉਹ 24 ਘੰਟਿਆਂ ਦਾ ਹੋਊਗਾ, ਜਿਹੜਾ ਉਸੇ ਵੇਲੇ ਆ ਸਕਦਾ, ਭਾਵੇਂ ਆਪਾਂ ਨੂੰ ਸਾਈ ਵੀ ਨਾ ਪਾਵੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਬੇਨਤੀ ਫੇਰ ਇਹੋ ਆ ਵੀ ਘਰੇ ਆਓ, ਇੱਕ ਦੋ ਟਾਈਮ ਚੋ ਕੇ ਤੇ ਆਪਦੀ ਤਸੱਲੀ ਕਰਕੇ।
ਹਾਂ, ਤਸੱਲੀ ਕਰੋ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ। ਆਓ ਜੀ, ਸ਼ੁਰੂ ਕਰੋ ਜੀ, ਦੱਸੋ ਇਸ ਮੱਝ ਦੀ ਡਿਟੇਲ ਜੀ।
ਭਾਜੀ ਸੂਆ ਦੂਜਾ ਜੇ, ਬਹਿਣੀ ਵਾਲੇ ਅਗਲੇ ਥਣ ਦੀ ਤਲੜਿਆ ਮੱਝ।
ਬਹਿਣੀ ਵਾਲੇ ਅਗਲੇ ਥਾਂ ਦੀ ਤੱਕ ਹੈ ਨਾ ਜੀ।
ਹਾਂਜੀ ਹਾਂਜੀ, ਥਣ ਬੰਦ ਆ।
ਠੀਕ ਹੈ ਜੀ।
ਹਾਂ, ਕਬਹਿਣੀ ਵਾਲਾ ਪਾਸਾ ਨਾ ਜਿਹੜਾ ਬਹਿਣੀ ਤੋਂ ਦੂਜਾ ਅਗਲਾ ਥਣ, ਉਲਟ ਪਾਸਾ।
ਹਾਂ, ਅੱਛਾ, ਉਲਟ ਬਹਿਣੀ ਵਾਲਾ ਪਾਸਾ।
ਹਾਂਜੀ।
ਅੱਛਾ, ਠੀਕ ਠੀਕ ਹੈ ਜੀ।
ਤੇ ਤਾਜੀ ਸੂਈ ਜੇ, ਤੇ ਸੂਈ ਨੂੰ ਕੋਏ ਹੋਣਗੇ ਕੋਈ 15 ਕੁ ਦਿਨ।
15-20 ਦਿਨ ਹੈ ਨਾ ਜੀ।
ਹਾਂ, 15-20 ਦਿਨ ਉਹ ਬੱਚਾ
ਆ ਲਓ ਜੀ, ਇਹਦੇ ਮਗਰ ਆ ਬੱਚਾ ਜੀ। ਇਹ ਕੀ ਕਟਾ ਜੀ, ਕੱਟੀ?
ਕਟਾ ਜੀ, ਕੋਈ 15-20 ਦਿਨ ਹੋਏ ਆ।
ਕਟਾ ਜੀ ਮਗਰ ਹੈ ਨਾ ਜੀ। 15 ਤੋਂ 20 ਦਿਨ ਦਾ ਟਾਈਮ ਹੋ ਗਿਆ ਜੀ ਸੂਈ ਨੂੰ।
ਹਾਂਜੀ ਹਾਂਜੀ ਹਾਂਜੀ
ਉਲਟ ਬਹਿਣੀ ਵਾਲੇ ਪਾਸੇ ਦੇ ਮੂਹਰਲੇ ਥਾਂ ਦੀ ਤਿਲ ਜਮਾਂਦਰੂ ਜੀ।
ਹਾਂਜੀ। ਦੁੱਧ ਭਾਜੀ 9-10 ਲੀਟਰ ਹੋਊਗਾ ਤੇ 8 ਕਰਕੇ ਲੈ ਲੇ ਕੋਈ ਪੱਕਾ, ਪੱਕਾ 8।
ਜੀ। 8 ਕਰਕੇ ਹੈ ਨਾ ਜੀ, ਸੌਦਾ 8 ਕਰਕੇ ਕੋਈ ਕਰੇ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਚ ਪਹੁੰਚ ਕਰਨੀ ਹੈ ਜੀ?
ਪਹੁੰਚ ਭਾਜੀ ਰੇਟ ਜਾਇਜ਼ ਹੀ ਆ। ਜੇ ਤੇ ਝੋਟੀ ਦਾ ਤਾਜੀ ਸੂਈ ਸਹੀ ਆ, ਜੇ ਤੇ ਝੋਟੀ ਦੇ ਚਵੇਂ ਥਣ ਹੁੰਦਾ ਫੇਰ ਤੇ ਆਪਾਂ ਮੁੱਲ ਕਰਨਾ ਸੀ 80-85 ਦੇਣੀ ਸੀ, ਆਪਾਂ 70 ਦੇ ਟੇਪੇ ਤੇ।
ਹਾਂਜੀ ਜੀ,
ਹੁਣ ਆਪਾਂ ਜਾਇਜ਼ ਆਈ ਜਾਇਜ਼ ਹੀ ਦੇਣੀ ਆ, ਕਰ ਦਈਏ 65 ਚ ਪਹੁੰਚ।
ਠੀਕ ਹੈ ਜੀ।
ਕਿੰਨੀ ਕੁ ਮਾਨਤਾ ਨੂੰ ਸੌਦਾ? ਠੰਡਾ ਮੌਸਮ ਜੇ, ਠੰਡ ਦਾ ਬਿਲਕੁਲ।
ਇੱਕ ਹੀ ਨਹੀਂ।
ਇੱਕ ਹੀ।
ਕੱਟ ਕੇ ਪੂਰੇ 63,000 ਦੇ ਵਿੱਚ ਪਹੁੰਚ ਜੇ, ਗੱਡੀ ਕੋ ਆਪਦੇ ਲਈ 60,000 ਦੀ ਝੋਟੀ ਦੇ।
ਹਾਂ। 60,000 ਦੇ ਦੇਣੀ ਹੈ ਨਾ ਜੀ?
ਹਾਂਜੀ ਹਾਂਜੀ, 60,000 ਦੀ ਦੇਣੀ ਆ।
ਠੀਕ ਹੈ ਜੀ।
ਦੁੱਧ ਦਊਗੀ 12 ਤੇ ਨਾ 10, ਹੁਣ ਵੀ ਹੈਗਾ 9, 8 ਕਰਕੇ ਦੇਣੀ ਆਪਾਂ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਵਿਖਾਵਾ ਤੁਸੀਂ ਚੈੱਕ ਕਰ ਲਿਓ ਮੱਝ ਦਾ ਅਡਰ ਕੁਆਲਿਟੀ ਵਾਲੇ ਪਾਸਿਓਂ। 12 ਲੀਟਰ ਦਾ ਵੀ ਕਰਦੀ ਆ, 10 ਲੀਟਰ ਮੌਕੇ ਦਾ ਦੁੱਧ ਤਿਆਰ ਆ, ਪਰ ਕੋਈ 8 ਲੀਟਰ ਮੰਨ ਕੇ ਸੌਦਾ ਕਰ ਲੇ। 63,000 ਰੁਪਈਆ ਰੇਟ, 60,000 ਦੇ ਵਿੱਚ ਦੋਸਤੋ। ਇੱਥੇ ਜੇ ਕੋਈ ਵੀਰ ਆਪ ਆਉਂਦਾ ਵਾ ਗੱਡੀ ਆਪਣੀ ਲੈ ਕੇ ਫਿਰ 60,000 ਦੀ, ਤੇ ਨਹੀਂ ਤਾਂ 63,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੇ।
60,000 ਦੀ।
ਆ ਲਓ ਜੀ, ਆ ਲਓ ਜੀ, ਕਰਿਓ ਚੈੱਕ, ਝੋਟੀ ਆ ਜੀ ਦੋਸਤੋ।
ਮੈਂ ਨਾ ਆਰਡਰ ਕੁਆਲਿਟੀ ਤਾਂ ਬਹੁਤ ਹੀ ਵਧੀਆ ਸੀ।
ਵੇਖੀ ਝੋਟੀ ਚੋਗੀ ਚੋਗੀ ਵੀ ਹੋ ਸਕਦੀ।
ਆ ਲਓ ਜੀ, ਕਿਉਂਕਿ ਮੂੰਹ ਚੋਂ ਚੈੱਕ ਨਹੀਂ ਕੀਤੀ ਭਾਜੀ ਨੇ, ਕਹਿੰਦੇ ਵੀ ਛਿੱਗੀ ਵੀ ਹੋ ਸਕਦੀ ਆ ਮੂੰਹ। ਹਾਂਜੀ ਹਾਂਜੀ, ਕਿਉਂਕਿ ਜਿੱਦਾਂ ਦਾ ਕੱਦ ਕਾਠ ਨਾ, ਕੂਲੀ ਸੂਈ ਹੈ ਝੋਟੀ। ਉਲਟ ਬਹਿਣੀ ਵਾਲੇ ਪਾਸੇ ਤੇ ਮੂਹਰਲੇ ਥਾਂ ਦੀ ਬਿਲਕੁਲ ਜਮਾਂਦਰੂ ਤਿਲ, ਬੱਚਾ ਮਗਰ ਕੱਟਾ, ਤਾਜੀ ਸੂਈ ਜੇ। ਆਓ ਜੀ, ਦੋ 63,000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ।
63,000 ਤੇ ਪਹੁੰਚ ਜੀ।
ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਫਿਰ 60,000 ਚ ਮਿਲਣੀ ਬਾਈ ਤੁਹਾਨੂੰ ਇਹ।
ਹਾਂਜੀ ਹਾਂਜੀ, ਚਵਾਈ ਚੂਈ ਬਹੁਤ ਚੰਗੀ।
ਹਾਂਜੀ, ਆਓ ਜੀ 2 ਨੰਬਰ ਤੇ।
ਗਾੜੀ ਭਾਜੀ ਛੋਟੇ ਛੋਟੇ ਭਾਅ ਜਿਹੜੀ ਡਿਮਾਂਡ ਹੁੰਦੀ ਆਪਣੇ ਭੈਣ ਭਰਾ।
ਹਾਂਜੀ ਹਾਂਜੀ ਹਾਂਜੀ
ਸੂਈ ਨੂੰ ਇਹਨੂੰ ਇਹ ਕੋਈ 2.5-3 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ,
ਜੀ, ਠੀਕ ਹੈ ਜੀ।
ਤੇ ਨੀਲੀ ਚ ਆਉਂਦੀ ਜੀ।
ਨੀਲੀ ਰਾਵੀ ਹੈ ਨਾ ਜੀ?
ਹਾਂਜੀ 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 ਹਾਂਜੀ,
ਕ੍ਰੋਸ ਨੀਲੀ ਰਾਵੀ ਰੱਖਦੀ ਹੈ ਨਾ ਅੰਗ। ਮਗਰਲੇ ਖੁਰ ਵਾਈਟ, ਪੂਛ ਵਾਈਟ, ਅੱਖਾਂ ਬਿੱਲੀਆਂ ਮਣਕੀਆਂ, ਚਿਹਰੇ ਦੇ ਵੀ ਥੋੜਾ ਜਿਹਾ ਕੱਟ ਹੈਗਾ ਜੀ।
ਹਾਂਜੀ। ਸੂਆ ਪਹਿਲਾ ਜੇ, ਭੈਣ ਭਰਾਵਾਂ ਦੇ ਗਾੜੀ ਆਪਦੀ ਸਮਝ ਵੇਖ ਕੇ ਬਾਕੀ ਕੋਈ।
ਜੀ।
ਤੇ ਦੁੱਧ ਹੈਗਾ ਜੇ 7 ਕੋਈ 6 ਵਾਲੇ।
ਮੂੰਹ ਫੜ ਕੇ ਦਿਖਾ ਮੈਂ
6 ਕਿਲੋ ਹੈ ਨਾ ਜੀ?
ਹਾਂਜੀ ਹਾਂਜੀ, ਤੇ ਬਾਕੀ
ਇੱਥੇ ਫੜ ਲਾ।
ਅੱਛਾ ਜੀ,
ਇੱਕ ਇਹਦੀ ਹੋਰ ਸਿਫਤ ਆ ਮੱਝ ਦੀ।
ਇਸ ਤਰ੍ਹਾਂ ਹੀ ਨਹੀਂ ਹਿਲਦੀ, ਇਸ ਤਰ੍ਹਾਂ
ਲਓ ਜੀ।
ਏਦਾਂ ਹੀ ਮੰਨ ਲਓ ਵਾਂਡੇ ਨੇ ਖਾਣਾ ਜੇ,
ਧਾਰ ਤੇ ਮਿਲਦੀ ਹੈ।
ਹਾਂ
ਬੱਚਾ ਦਿਖਾ ਦੇ, ਮੈਂ
ਵਾਂਡੇ ਨੇ ਖਾਣਾ ਜੇ ਜਦੋਂ ਚੋਈ ਗਈ,
ਹਾਂ, ਲਓ ਜੀ, ਆ ਲਓ ਜੀ।
ਪੂਰੇ ਹਿਲਦੀ ਨਹੀਂ, ਧਾਰ ਮਾਰਿਆ ਉਦਾਂ ਹੀ ਏਦਾਂ ਫੜ
ਵਾਂਡੇ ਨੇ ਉਦੋਂ ਖਾਣਾ ਵਾ ਜਦੋਂ ਚੋਈ ਗਈ।
ਅੱਛਾ ਜੀ, ਚੋਈ ਗਈ ਤੇ ਵੰਡ ਖਾਣਾ, ਉਹਨਾਂ ਚਿਰ ਵੰਡ ਹੀ ਨਹੀਂ ਖਾਂਦੀ।
ਹਾਂ, ਉਦਾਂ ਨਹੀਂ, ਧਾਰ ਤੇ ਮਿਲਦੀ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਹੁਤ ਲੱਗ ਮੈਂ
ਦੁੱਧ 7 ਕਿਲੋ ਜੀ,
ਦੁੱਧ 7 ਆ ਜੀ, 6 ਲਾਵੇ ਕੋਈ।
6 ਮੰਨ ਕੇ ਸੌਦਾ ਕਰ ਲਈ ਹੈ ਨਾ ਜੀ।
ਹਾਂਜੀ ਹਾਂਜੀ, ਹਾਂ।
ਤੇ ਕਿੰਨੇ ਚ ਪਹੁੰਚ ਕਰਨੀ ਦੀ
ਪਹੁੰਚ ਭਾਜੀ ਜਾਇਜ਼ ਆਈ ਜਾਇਜ਼ ਹੀ ਦੇਣੀ ਆ, 100 ਰੁਪਏ ਛੋੜ ਵਾਲੇ ਭਾਅ ਜੀ।
ਜੀ?
ਕਰ ਦਈਏ 50 ਚ ਪਹੁੰਚ,
ਵੇਖੋ ਜੀ, ਕਰੋ ਥੋੜਾ ਬੜਾ ਮਾਨਤਾ ਜਾਣਾ ਜੀ।
48 ਚ ਪਹੁੰਚ ਜਾਣ ਦੋ, ਗੱਡੀ ਕੋ ਆਪਦੇ ਲਈ ਪੂਰੇ 45 ਦੀ।
48 ਚ ਜੀ। ਲਓ ਜੀ, ਕਰਿਓ ਚੈੱਕ।
ਹਾਂਜੀ,
48,000 ਰੁਪਏ 100 ਕਿਲੋਮੀਟਰ ਤੱਕ ਦੀ ਪਹੁੰਚ। ਜੇ ਕੋਈ ਵੀਰ ਗੱਡੀ ਆਪਣੀ ਲੈਂਦਾ 45,000 ਰੁਪਏ ਰੇਟ। ਝੋਟੀ ਬਿਲਕੁਲ ਸੀਲ ਸਲਾਗਾ, ਕਰੋ ਜੀ ਚੈੱਕ।
ਮੈਂ ਨਾ ਜੀ ਕੱਦ ਵਾਲੀ ਜੇ ਵੱਡੀ,
ਆ ਲਓ ਜੀ, ਵੇਖੋ ਜੀ, ਜਿੱਥੇ ਮਰਜ਼ੀ ਮੂੰਹ ਫੜ ਕੇ ਡੱਕ ਲਓ ਜੀ। ਲਓ ਜੀ, ਵੇਖੋ ਜੀ, ਵੇਖੋ।
ਕੱਦ ਵਾਲੀ, ਕੱਦ ਵਾਲੀ ਦੇਖੋ।
ਆ ਲਓ, ਲਓ ਲਓ ਜੀ, ਦੋਵੇਂ ਹੱਥ ਮੂੰਹ 'ਚ ਦੇ ਦੇ।
ਲਓ ਲਓ ਜੀ, ਲਓ।
ਲਓ, ਕਰੋ ਗੱਲ, ਲਓ ਜੀ, ਵੇਖੋ ਜੀ, ਕੋਈ ਗੱਲ ਨਹੀਂ ਜੀ, ਬਹੁਤ ਸੰਗੀ ਹੈ। ਠੀਕ ਹੈ ਜੀ। ਬਾਕੀ ਬਾਈ ਵਰਿਆਮ ਕਹਿੰਦਾ ਵਾ ਵੀ ਜਿੰਨਾ ਚਿਰ ਇਹ ਚੋਈ ਜਾਂਦੀ ਹੈ ਓਨਾ ਚਿਰ ਵੰਡ ਵੀ ਨਹੀਂ ਖਾਂਦੀ, ਚੋਏ ਤੋਂ ਬਾਅਦ ਚ ਵੰਡ ਖਾਂਦੀ ਹੈ ਜੀ।
ਨਾ ਨਾ ਜੀ, ਮੈਂ ਨਾ ਜੀ ਬਾਅਦ ਚ ਨਹੀਂ ਖਾਣਾ ਕਰਮ ਵਾਲੀ ਨੇ, ਇਹ ਗੱਲਾਂ ਦੀ ਸਲਾਹ ਤੇ ਆ।
ਠੀਕ ਹੈ ਜੀ। ਲਓ ਜੀ, ਬਿਲਕੁਲ ਨਾਰਮਲ ਰੇਟ ਹੈ ਜੀ। 6 ਕਿਲੋ ਦੁੱਧ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰ ਲਈ ਜੀ।
ਮੈਂ ਨਾ ਤੁਹਾਨੂੰ ਬਕਾਇਦਾ ਦਿਖਾ ਹੀ ਦਿੰਨੇ ਆ। ਆਹ ਵੇਖੋ, ਏਦਾਂ ਹੀ ਇਹਨੇ ਮਾਰਨੀ ਧਾਰ।
ਆ ਲਓ, ਅੱਛਾ ਜੀ, ਆ ਲਓ ਜੀ ਦੋਸਤੋ, ਲਓ ਜੀ, ਕਰੋ ਚੈੱਕ ਜੀ, ਕੋਈ ਟੀਕਾ ਨਹੀਂ, ਕੋਈ ਪਾੜਾ ਨਹੀਂ।
ਆਹ ਵੇਖੋ, ਆਹ ਏਦਾਂ ਹੀ।
ਲਓ ਜੀ, ਬਿਲਕੁਲ ਵੇਖ ਲਓ ਜੀ, ਧਾਰਤੀ ਹੈ ਜੀ।
ਹਾਂਜੀ ਹਾਂਜੀ,
ਲਓ ਜੀ, ਆਓ ਜੀ ਅੱਗੇ ਜੀ, 3 ਨੰਬਰ ਤੇ।
ਇਹਦੇ ਬਾਰੇ ਦੱਸੋ ਜੀ।
ਗਾੜੀ ਭਾਜੀ ਇਹ ਵੀ ਝੋਟੀ ਪਹਿਲਾ ਸੂਆ ਜੀ।
ਅੱਛਾ ਜੀ, ਪਹਿਲਾ ਸੂਆ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਦੇ ਥੱਲੇ ਵੀ ਦੁੱਧ 7 ਆ।
7 ਹੈ ਜੀ, ਹੈ ਨਾ?
ਦੁੱਧ 8-7 ਲੀਟਰ ਹੀ ਆ। 8 ਆ ਕੋ 7 ਲਾ ਲੇ।
7 ਮੰਨ ਕੇ ਸੌਦਾ ਕਰ ਲਿਓ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ। ਇਹ ਵੀ ਸੂਈ ਨੂੰ 3 3.5 ਮਹੀਨੇ ਆ ਬਣੀ, ਇਹ ਵੀ ਕੋਈ ਮਹੀਨੇ ਦੀ ਹੈਗੀ, ਆਪਾਂ ਕੋਈ ਗਰੰਟੀ ਨਹੀਂ ਦੇਣੀ, ਆਪਾਂ ਦੁੱਧ ਵਾਲਾ ਮੁੱਲ ਕਰਨਾ।
ਠੀਕ ਹੈ ਜੀ। ਦੁੱਧ ਵਾਲਾ ਮੁੱਲ ਕਰਨਾ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਸ਼ਕੀਨ ਸਕੂਨ ਚੰਗੀ ਏ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਚਿਰ ਦੀ ਪਹੁੰਚ ਕਰਨੀ ਹੈ?
ਮਿਲਦੀ ਇਹ ਵੀ ਭਾੜੇ ਤੇ ਆ। ਇਹ ਵੀ ਜਾਇਜ਼ ਹੀ ਆ ਜੀ।
ਅੱਛਾ ਜੀ।
48 ਚ ਪਹੁੰਚ, ਗੱਡੀ ਕੋ ਆ ਲੈ ਪੂਰੇ 45।
ਅੱਛਾ ਜੀ, 48,000 ਚ ਪਹੁੰਚ।
ਹਾਂ, ਪੂਰੇ 45 ਆ।
ਜੇ ਕੋਈ ਗੱਡੀ ਆਪਣੀ ਲੈਂਦਾ ਪੂਰੇ 45,000 7 ਲੀਟਰ ਦੁੱਧ, 45,000 ਰੁਪਿਆ ਰੇਟ ਹੈ ਨਾ ਜੀ?
ਹਾਂਜੀ ਹਾਂਜੀ।
ਲਓ ਜੀ, ਕਰੋ ਚੈੱਕ, ਸੂਆ ਪਹਿਲਾ।
ਫਿਕਸ ਰੇਟ, ਫਿਕਸ ਰੇਟ 45,000।
ਆ ਲਓ ਜੀ, ਵੇਖਿਓ ਜੀ, ਕਰਿਓ ਚੈੱਕ।
ਆਪਾਂ ਜ਼ਿਆਦੀਆਂ ਵਾਰਾਂ ਨਹੀਂ ਲਾਉਣੀਆਂ, ਆਪਾਂ ਗੱਲ ਉਹੀ ਕਰਨੀ ਜਿੰਨੇ ਕੁ ਦੀ ਚੀਜ਼ ਹੈ ਬਸ।
ਪਸ਼ੂ ਨਾ ਠੰਡਾ ਮੌਸਮ ਕਰਕੇ ਆ, ਤੁਸੀਂ ਵੇਖ ਲਓ ਬਾਹਰ ਧੁੰਦ ਪਈ ਆ, ਤਾਂ ਕਰਕੇ ਪਸ਼ੂ ਨਵਾਏ ਧੋਏ ਨਹੀਂ ਗੇ ਬਿਲਕੁਲ ਉਦਾਂ ਦੇ।
ਮੈਂ ਨਾ ਜੀ ਪਿਓਰ ਪਹਿਲੇ ਸੂਏ ਜੇ ਝੋਟੀ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ। ਬਾਕੀ ਨਾ ਕਈ ਵਾਰ ਹੁਣ ਥੋੜੇ ਜਿਹੇ ਪਸ਼ੂ ਸਿਆਲ ਦੇ ਵਿੱਚ ਨਾ ਥੋੜੇ ਜਿਹੇ ਸਾਂਭ ਸੂਮ ਘੱਟ ਆ ਕਈਆਂ ਦੀ ਲੋਕਾਂ, ਤਾਂ ਕਰਕੇ ਥੋੜਾ ਜਿਹਾ ਲਿੱਸਾ ਜਿਹਾ ਪਊਗਾ।
48,000 ਦੇ ਵਿੱਚ ਪਹੁੰਚ, ਗੱਡੀ ਕੋ ਆਪਦੇ ਲਈ 45।
ਆ ਲਓ ਜੀ, ਵੇਖੋ ਜੀ, ਕਰੋ ਰਿੰਗ ਸਿੰਗ ਬਿਲਕੁਲ ਨਿੱਕਾ ਨਿੱਕਾ। ਪਹੁੰਚ 48,000 ਚ।
ਅੰਸਰ ਕੱਟੀ ਵਾਲਾ ਭਾ ਜੀ।
ਲਓ ਜੀ, ਕਰਿਓ ਚੈੱਕ। ਜੇ ਕੋਈ ਵੀਰ ਗੱਡੀ ਆਪਣੀ ਲੈ ਆਉਂਦਾ ਫਿਰ ਮਿਲਣੀ ਤੁਹਾਨੂੰ ਇਹ ਸਿਰਫ 45,000 ਰੁਪਏ। ਅਡਰ ਕੁਆਲਿਟੀ ਬਹੁਤ ਸੋਹਣੀ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ ਦੋਸਤੋ, ਬਿਲਕੁਲ ਨਿੱਕੇ ਨਿੱਕੇ ਮੁੱਲ, ਝੋਟੀਆਂ ਚੰਗੀਆਂ, ਸ਼ੌਕੀਨ ਸਾਰੀਆਂ।
ਮੈਂ ਨਾ ਜੀ ਆਪਾਂ ਮਾਲ ਵਿੱਚ, ਮੈਂ ਨਾ ਜੀ ਗਾਂ ਬਣਾਉਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ। ਇੱਕ ਮਹੀਨੇ ਦਾ ਟਾਈਮ ਹੋ ਗਿਆ ਟੀਕਾ ਲੱਗੇ ਨੂੰ, ਕਨਫਰਮ ਕੋਈ ਨਹੀਂ।
ਹਾਂਜੀ
ਹਾਂਜੀ ਹਾਂਜੀ। ਲਓ ਜੀ, ਕਰੋ ਜੀ ਚੈੱਕ। ਹਾਂਜੀ,
ਆ ਭਾਜੀ ਮਹੀਂ ਥੱਲੇ ਦੁੱਧ 7 ਜੇ ਕੋਈ 6 ਵਾਲੇ।
ਇਹ ਸੂਆ ਕਿੰਨਵਾਂ ਜੀ?
ਸੂਆ ਭਾਜੀ ਦੂਜਾ।
ਦੂਜਾ ਸੂਆ ਹੈ ਨਾ ਜੀ?
ਸੂਈ ਨੂੰ ਇਹਨੂੰ ਵੀ 3 ਮਹੀਨੇ ਹੋਏ ਆ ਤੇ ਕੋਈ ਬਣੀ ਮਹੀਨੇ ਦੀ ਹੋਊਗੀ।
7 ਲੀਟਰ ਦੁੱਧ ਮੰਨ ਕੇ ਸੌਦਾ ਕਰ ਲੇ ਕੋਈ ਜੀ।
ਹਾਂਜੀ, ਦੁੱਧ 7 ਜਾਂ 6 ਲਾਵੇ, ਆਪਾਂ ਭਾਜੀ ਝੂਠ ਨਹੀਂ ਮੰਨਣਾ, ਆਪਾਂ ਲੀਟਰ ਘੱਟ ਹੀ ਦੱਸਣਾ।
6 ਮੰਨ ਕੇ ਸੌਦਾ ਕਰੇ, ਹੈ ਨਾ ਜੀ? ਠੀਕ ਹੈ ਜੀ,
ਜਿੰਨਾ ਆਪਾਂ ਚੋਇਆ ਉਹਦੇ ਨਾਲ ਵੀ ਆਪਣੀ ਆਦਤ ਆਪਾਂ ਲੀਟਰ ਤੋਂ ਲੀਟਰ ਘੱਟ ਹੀ ਦੱਸ ਦਿੰਦੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਚ ਪਹੁੰਚ ਕਰ ਲੈਣੀ ਹੈ?
ਇਹ ਭਾਜੀ ਇੱਕੋ ਰੇਟ ਹੀ, ਸਭ ਨਾਲੋਂ ਛੋਟਾ ਰੇਟ ਇਹਦਾ ਜੀ।
ਹਾਂ, ਸਭ ਤੋਂ ਛੋਟਾ ਰੇਟ। ਹਾਂਜੀ
ਹਾਂਜੀ, ਇਹਦਾ ਫਿਕਸ ਰੇਟ ਦੀ ਇਹਦੇ ਵਿੱਚੋਂ ਆਪਾਂ ਛੋਟ ਨਹੀਂ ਜੇ ਕਰਨੀ।
ਜੀ।
ਇਹ ਸਿਰਫ ਨਾ ਇਹ ਨਾਗ ਇੱਕ ਤਾਂ ਪਾਇਆ ਭੈਣ ਭਰਾਵਾਂ ਦੇ ਵਿੱਚ ਛੋਟਾ ਜਿਹੜਾ ਮੰਨ ਲਓ ਵਿਚਾਰਾ ਜਿਹੜਾ ਗੱਲ ਇਹ ਆ ਵੀ ਜਿਹੜਾ ਮਾਤੜ ਬੰਦਾ ਉਹਦੇ ਲਈ ਭਾਜੀ 50,000 ਲਾਉਣਾ ਵਾ।
ਚਲੋ ਹਰ ਇੱਕ ਮੁੱਲ ਚਾਹੀਦਾ ਹੀ ਹੈ ਨਾ ਛੋਟੇ ਵੱਡਾ। ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਇਹ ਦੁੱਧ ਪੀਊਗਾ ਜਾ ਕੇ, ਮੈਂ ਗੱਭਣ ਨੂੰ ਨਿਕਲ ਸਕਦੀ, ਬਣੀ ਵੀ ਜੇ ਇੱਕ ਮਹੀਨੇ ਦੀ।
ਠੀਕ ਹੈ ਠੀਕ ਹੈ ਠੀਕ ਹੈ।
ਦੁੱਧ ਵਾਲਾ ਮੁੱਲ ਜੇ ਇਹਦੀ ਪੂਰੇ 45,000 ਦੇ ਵਿੱਚ ਪਹੁੰਚ ਗੱਡੀ ਕੋ ਆਪਦੇ ਲਈ 42,000 ਦੀ ਮਹੀਂ ਦੇਣੀ, ਕਦੋਂ ਨਹੀਂ ਮਿਲਣੀ ਇਹਦੀ ਮੈਂ ਜੇ ਕਦੋਂ ਮਿਲੂਗੀ ਤੇ ਤਾਂ ਦੱਸੀ।
ਅੱਛਾ ਜੀ, 45,000, 42,000। ਲਓ ਜੀ, ਕਰਿਓ ਚੈੱਕ। ਠੀਕ ਹੈ ਜੀ, ਆਹ ਲਓ ਕਰੋ ਚੈੱਕ ਜੀ। 42,000 ਦੋਸਤੋ ਇਹਦਾ ਜਿਹੜਾ ਮੁੱਲ ਆ, ਲੈਣ ਦੇਣ ਜਿਹੜਾ ਇੱਥੇ ਕੋਈ ਗੱਡੀ ਲੈ ਕੇ ਵੀਰ ਆਦਮੀ ਆਉਂਦਾ ਹੈ ਨਾ।
ਪੱਕਾ ਜੀ, ਪੱਕਾ ਫਿਕਸ 42,000 ਤੋਂ ਕੱਖ ਨਹੀਂ ਜੇ ਛੱਡਣਾ, ਪੂਰਾ 42,000 ਰੁਪਇਆ ਲੈਣਾ।
ਲਓ ਜੀ, ਤੇ ਜੇ ਕੋਈ ਵੀਰ ਗੱਡੀ ਨਹੀਂ ਲੈਂਦਾ, 100 ਕਿਲੋਮੀਟਰ ਤੱਕ ਦੀ ਪਹੁੰਚ ਇੱਥੋਂ ਹੋਊਗੀ ਤੇ ਫਿਰ 45,000 ਰੁਪਏ।
ਹਾਂਜੀ ਹਾਂਜੀ।
ਆ ਲਓ ਜੀ, ਕਰਿਓ ਚੈੱਕ। ਸੋਹਣਾ ਕੱਦ ਕਾਠ, ਸੂਆ ਦੂਜਾ, ਇੱਕ ਮਹੀਨੇ ਦਾ ਟਾਈਮ ਹੋ ਗਿਆ ਅੱਗੇ ਬਣੀ ਨੂੰ ਵੀ।
ਮੈਂ ਨਾ ਜੀ ਆਪਾਂ ਸਿਰਫ ਨਾ ਦੁੱਧ ਵਾਲਾ ਮੁੱਲ ਮੰਗਿਆ।
ਆ ਲਓ ਜੀ, ਵੇਖੋ ਜੀ, ਸਿਰਫ ਦੋਸਤੋ ਦੁੱਧ ਦਾ ਹੀ ਮੁੱਲ ਆ ਜੀ।
ਹਾਂ, ਹੁਣ ਜੇ ਇਹੋ ਮੈਂ ਗੱਭਣ ਹੋਵੇ ਤੇ ਭਾਜੀ ਤੁਹਾਨੂੰ ਪਤਾ ਭਾਵੇਂ ਦੁੱਧ ਵੀ ਘੱਟ ਹੋਵੇ ਤਾਂ ਵੀ 65,000 ਦੀ ਐ ਕਰਕੇ।
ਹੈਗੀ ਹੈਗੀ ਜੀ, ਹੈਗੀ। ਲਓ ਜੀ, ਕਰਿਓ ਚੈੱਕ। ਸਿਆਲ ਦੇ ਵਿੱਚ ਦੋਸਤੋ ਇੱਕ ਤਾਂ ਠੰਡਾ ਮੌਸਮ, ਇੱਕ ਪਸ਼ੂ ਲੱਭਣਾ ਜਾ ਕੇ ਫਿਰ ਤੁਰ ਕੇ ਬੜਾ ਔਖਾ ਹੋ ਜਾਂਦਾ।
ਆ ਲਓ ਜੀ, ਵੇਖੋ ਜੀ, ਬਹੁਤ ਸੋਹਣੀ ਮੱਝ ਹੈ ਜੀ।
45,000 ਦੇ ਵਿੱਚ ਪਹੁੰਚ, ਗੱਡੀ ਲਾ ਦਿਓ 42,000।
42,000 ਦੀ ਨਾ, ਬਿਲਕੁਲ ਨਾਰਮਲ ਰੇਟ ਛੋਟਾ ਜਿਹਾ।
ਹਾਂਜੀ, ਨਾਰਮਲ ਜੀ, ਨਾਰਮਲ।
ਆਓ ਜੀ ਇਹਦੇ ਬਾਰੇ।
ਗਾੜੀ ਭਾਜੀ ਪਲੂਣ ਕੱਟੀ ਜੇ, ਮੂੰਹ ਚੌਗੀ, ਪਹਿਲਾ ਸੂਆ, ਸੂਈ ਨੂੰ ਇਹ ਜੇ 3 ਮਹੀਨੇ, ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ, ਮਹੀਨੇ ਦੀ ਬਣੀ ਵੀ ਹੋਊਗੀ।
ਹਾਂਜੀ, ਅੱਛਾ, ਚਾਰ ਦੰਦ ਹੈ ਨਾ ਜੀ, ਪਹਿਲਾ ਸੂਆ, ਕੱਦ ਕਾਠ ਵੇਖੋ ਜੀ। ਅੱਛਾ ਜੀ,
ਆਪਾਂ ਦੁੱਧ ਵਾਲਾ ਮੁੱਲ ਕਰਨਾ, ਆਪਾਂ ਬਣੀ ਦੇ ਹਿਸਾਬ ਨਾਲ ਨਹੀਂ ਦੇਣੀ।
ਦੁੱਧ ਕਿੰਨਾ ਜੀ?
ਦੁੱਧ ਭਾਜੀ 8 ਲੀਟਰ ਆ ਝੋਟੀ ਥੱਲੇ, 7 ਲਾਵੇ ਕੋ, ਇਦਾਂ ਹੀ ਗਾੜੀ ਪਹਾੜਾ ਸੁੱਟ ਕੇ ਚੋਲੋ।
ਅੱਛਾ ਜੀ, 7 ਲੀਟਰ ਮੰਨ ਕੇ ਸੌਦਾ ਕਰ ਲਿਆ ਹੈ ਨਾ ਜੀ, ਪੂਰੀ ਸੀਲ ਲੱਗ ਜੀ।
ਹਾਂਜੀ ਹਾਂਜੀ, ਮੈਂ ਨਾ ਕੱਦ ਵੱਡਾ, ਐਡੀ ਸੱਜਰ ਮਹੀਂ ਲੈਣ ਜਾਈਏ ਤੇ ਲੱਖ ਤੋਂ ਪਲੱਸ ਆਊਗੀ।
ਮਾੜਾ ਜਿਹਾ ਲਾਗੇ ਮੈਂ ਤੇ ਵੇਖੋ ਜੀ, ਕੱਦ ਵੇਖੋ ਵੀਰ ਦੇ ਮੋਢਿਆਂ ਤੱਕ ਕੱਦ ਦਾ ਆਉਂਦਾ ਜੀ।
ਹਾਂ,
ਠੀਕ ਹੈ ਜੀ,
ਸਿਰਫ ਆਪਾਂ ਤਾਂ ਇਦਾਂ ਦੇ ਨਗ ਲਿਆਂਦੇ, ਚਲੋ ਭੈਣ ਭਰਾ ਆਪਣੇ ਤੋਂ ਖੜਦੇ ਜਿਹੜੇ ਗਾਂ ਨੂੰ ਬਣਾਉਣ ਵਾਲੇ ਨੂੰ ਕੋਈ ਘਾਟਾ ਨਹੀਂ।
ਠੀਕ ਹੈ ਜੀ।
ਤੇ ਮੁੱਲ ਇਹਦਾ ਅੰਸਰ ਕੱਟੀ ਵਾਲਾ ਹੋਣਾ।
ਦੱਸੋ ਜੀ।
ਕਰ ਦਈਏ 60 ਚ ਪਹੁੰਚ,
ਨਹੀਂ, 60 ਵੀ ਜ਼ਿਆਦਾ ਹੋ ਜਾਂਦਾ।
ਇੱਕ ਹੀ 56,000 ਚ ਪਹੁੰਚ, ਗੱਡੀ ਕੋਲ ਦੇ 53,000 ਦੀ ਦੇਣੀ।
ਇੱਕ ਹੀ 53 ਜਿਹੜੀ ਹੈ, ਪਹਿਲਾ ਸੂਆ, ਝੋਟੀ, ਚਾਰ ਦੰਦ ਮੂੰਹ।
ਹਾਂਜੀ ਹਾਂਜੀ ਹਾਂਜੀ, ਮੈਂ ਨਾ ਜੀ ਕਾ ਵੇਖੋ ਖਤਮਾਂ ਹੀ ਲੱਥੀਆਂ ਪਈਆਂ, ਘੁੱਸੀ ਨਹੀਂ ਕਿਸੇ ਗੱਲੋਂ ਦੇ।
ਆਹ ਲਓ ਜੀ, ਵੇਖੋ ਜੀ, ਲਓ ਜੀ, ਪੂਰੀ ਦੋਸਤੋ ਦੇਖੋ ਰਾਜੀ ਜੰਮੀ ਪਲੀ ਪੂਰੀ ਵੇਖੋ, ਕਰੋ ਚੈੱਕ ਵੱਡੇ ਕੱਦ ਕਾਠ ਦੀ।
ਹਾਂ,
ਲਓ ਜੀ, ਪੂਰੀ ਸ਼ੌਕੀਨ ਝੋਟੀ ਜਿਹਨੂੰ ਆਂਦੇ। ਪਿੱਠ ਪੁੜਾ ਚੈੱਕ ਕਰ ਲਓ।
ਪੂਰੇ ਵੱਡੇ ਕੱਦ ਦੀ ਝੋਟੀ ਜੀ।
ਰੇਟ ਦੇ ਦੋਸਤੋ ਬਿਲਕੁਲ ਫੰਡਰ ਪਸ਼ੂਆਂ ਵਾਲੇ, ਅਨਸਰਾਂ ਵਾਲੇ। ਆਹ ਲਓ ਜੀ, ਵੇਖੋ ਜੀ,
ਮੈਂ ਨਾ ਭਾਜੀ ਆਪਾਂ ਸਿਰਫ ਅੰਸਰ ਕੱਟੀ ਵਾਲਾ ਮੁੱਲ ਕੀਤਾ, ਦੁੱਧ 8 ਆ ਕੋ 7 ਲਾ ਲੇ ਝੋਟੀ।
ਨਾਲ ਜੀ ਵੇਖੋ ਜੀ, 7 ਲੀਟਰ ਮੰਨ ਕੇ ਕੋਈ ਵੀਰ ਭੈਣ ਭਰਾ ਸੌਦਾ ਕਰੇ ਹੈ।
ਬਾਕੀ ਬਹੁਤ ਸੀਲ ਸਲਾ ਗਿਆ ਤੇ ਕਾਲੀ ਬਰੂ ਵਰਗੀ ਸਾਰੀ ਵੇਖੋ, ਪਿਓਰ ਮੋਰਾ।
ਹਾਂ ਲਓ ਜੀ, ਹਾਂਜੀ ਠੀਕ ਹੈ ਜੀ, ਲੈ ਜਾਓ ਜੀ।
ਹਾਂਜੀ ਹਾਂਜੀ ਹਾਂ,
ਆ ਲਓ ਜੀ, ਲੈ ਜਾਓ। ਰਿੰਗ ਸਿੰਗ ਨਿੱਕਾ ਨਿੱਕਾ, ਬਿਲਕੁਲ ਪੂਰਾ ਵੱਡਾ ਕੱਦ ਕਾਠ।
ਗੱਭਣ ਨਿਕਲ ਆਊਗੀ ਤਾਂ ਮੇਰੇ ਤੋਂ 10,000 ਵੱਧ ਲੈ ਲੇਗਾ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਆ ਲਓ ਜੀ,
10,000 ਵੱਧ ਲੈ ਕੇ ਵਾਪਸੀ ਕਰਦੇ ਮੈਨੂੰ।
56,000 ਚ ਪਹੁੰਚੀ।
ਹਾਂਜੀ, 56 ਚ ਪਹੁੰਚ, ਉਦਾਂ 53 ਦੀ।
ਜੇ ਕੋਈ ਗੱਡੀ ਆਪਣੀ ਲਿਆਂਦਾ ਫਿਰ 53,000 ਰੁਪਇਆ ਰੇਟ ਹੈ ਨਾ ਜੀ, ਬਿਲਕੁਲ ਨਾਰਮਲ ਰੇਟ।
ਹਾਂਜੀ ਹਾਂਜੀ ਹਾਂਜੀ, ਦੱਸਾਂ ਗੱਲ ਕੀ ਹੈ ਜੀ, ਆਪਾਂ ਵੇਚਣਾ ਮਾਲ, ਭਾਅ ਵਿਕਣਾ ਆਪਾਂ ਭਾਅ ਨਾਲੇ ਆਪਣੀ, ਆਪਾਂ ਪਹਿਲੇ ਦਿਨੋਂ ਭਾਅ ਰੱਖਿਆ, ਆਪਾਂ ਭਾਅ ਹੀ ਰੱਖਣਾ।
ਹਾਂਜੀ ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਜੀ ਦੋਸਤੋ, ਚੈੱਕ ਕਰਿਓ, ਪੰਜ ਨਗ ਤੁਹਾਨੂੰ ਦਿਖਾਤੇ ਆ, ਕੱਲੇ ਕੱਲੇ ਨਗ ਦੀ ਡਿਟੇਲ ਸਾਰੀ ਦੱਸਤੀ ਆ, ਤੋੜ ਕੇ ਦਿਖਾਤੇ ਆ, ਰੇਟ ਦੱਸਤਾ ਵਾ, ਦੁੱਧ ਦੱਸਤਾ ਵਾ। ਤਸੱਲੀ ਕਰਨੀ ਇੱਕ ਟਾਈਮ ਦੋ ਟਾਈਮ ਚੋ ਕੇ, ਉਹ ਤੁਹਾਡਾ ਫਰਜ਼ ਆ, ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਫੇਰ ਬੋਲ ਦਿੰਦਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਬਾਈ ਜੀ ਇੱਕ ਵਾਰੀ ਫੇਰ ਬੋਲ ਦਿਓ।
ਭਾਜੀ ਫੋਨ ਨੰਬਰ ਜੀ 6284441127, 6284441127।
ਜੀ।
ਬਾਕੀ ਜਿੰਨੇ ਭੈਣ ਭਰਾ ਨੇ ਦੂਰੋਂ ਆਉਣਾ ਭਾਜੀ ਫੋਨ ਕਰਕੇ ਆਵੇ, ਆਪਣੇ ਕੋਲ ਮਿਲਣ ਦਾ ਟਾਈਮ ਹੋਊਗਾ 10 ਤੋਂ 2 ਵਜੇ ਤੱਕ।
ਜੀ ਠੀਕ ਹੈ ਜੀ। ਆਓ ਬਾਕੀ ਚਲੋ ਮਾਲ ਡੰਗਰ ਨੂੰ ਲੈ ਜੀ।
ਹਾਂ ਹਾਂਜੀ, ਮਾਲ ਡੰਗਰ ਲੈਣਾ ਹੁੰਦਾ, ਬਾਕੀ ਫੋਨ ਕਰਕੇ ਭੈਣ ਭਰਾ, ਫੋਨ ਆਪਣਾ 24 ਘੰਟੇ ਖੁੱਲਾ, ਜਦੋਂ ਮਰਜ਼ੀ ਕੋਈ ਭੈਣ ਭਰਾ ਆਵੇ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਬਕਾਇਦਾ ਬੇਨਤੀ ਇਹੋ ਹੀ ਆ ਵੀ ਵੀਡੀਓ ਪਰਿਵਾਰ ਦੇ ਵਿੱਚ ਬਹਿ ਕੇ ਵੇਖੋ ਸਾਰੀ, ਫਿਰ ਪਸੰਦ ਕਰਕੇ ਡੰਗਰ ਫੇਰ ਆਪਾਂ ਨੂੰ ਭਾਵੇਂ ਉਹ ਇਹ ਨਹੀਂ ਗੱਲ ਵੀ ਸਾਈ ਪਾ ਕੇ ਆਉਣਾ, ਭਾਵੇਂ ਸਾਈ ਪਾਈ ਆ ਤੇ ਭਾਵੇਂ ਨਹੀਂ ਪਾਈ, ਇੱਥੇ ਆ ਕੇ ਜਿਹੜੀ ਚੰਗੀ ਲੱਗਦੀ ਆਪਦੀ ਆ ਕੇ ਲੈ ਜਾਓ, ਤੇ ਘਰੇ ਆ ਕੇ ਆਪਦੀ ਤਸੱਲੀ ਕਰਕੇ ਜ਼ਰੂਰ ਖੜੋ ਜੀ।
ਠੀਕ ਹੈ ਜੀ, ਤਸੱਲੀ ਹੈ ਨਾ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਧੰਨਵਾਦ, ਸਤਿ ਸ੍ਰੀ ਅਕਾਲ ਜੀ।